ਹਾਂ, ਇੱਕ FIR 7/1/26 ਨੂੰ 18 6185 NDPS act ਦੀ ਦਰਜ ਰਜਿਸਟਰ ਜਿਹੜੀ ਸਦਰ ਥਾਣੇ ਹੋਈ ਸੀਗੀ। ਇਹਦੇ ਵਿੱਚ ਦੋਸ਼ੀ ਤੇਜਵੀਰ ਸਿੰਘ ਤੇ ਸ਼ੁਭਮ ਚੌਧਰੀ ਜਿਹੜੇ ਆ ਉਹ ਫੜੇ ਗਏ ਸੀਗੇ, ਜਿਨ੍ਹਾਂ ਕੋਲੋਂ, ਤੇਜਵੀਰ ਸਿੰਘ ਦੇ ਕੋਲੋਂ ਜਿਹੜੀ 148 ਗ੍ਰਾਮ ਜਿਹੜੀ ਅਫੀਮ ਹੈਗੀ ਆ, ਇਹ ਬਰਾਮਦ ਹੋਈ ਆ। ਤੇ ਇਸ ਤੋਂ ਬਾਅਦ ਅੱਗੇ ਇਹਨੂੰ ਰਿਮਾਂਡ ਤੇ ਲਿਆ ਗਿਆ ਤੇ ਇਹਨੇ ਜਿਹਦੇ ਕੋਲੋਂ ਲੈ ਕੇ ਆਇਆ ਸੀਗਾ, ਅਸੀਂ ਉਹਦੇ ਤੇ ਰੇਡ ਕਰ ਰਹੇ ਹਾਂ। ਸਾਨੂੰ ਆਸ ਹੈ ਕਿ ਇਹਦੇ ਚ ਕਾਫੀ ਜ਼ਿਆਦਾ ਜਿਹੜੀ ਹੈ ਰਿਕਵਰੀ ਹੋਰ ਹੋਣ ਦੀ ਆਸ ਹੈਗੀ ਆ। ਤੇ ਤੇਜਵੀਰ ਸਿੰਘ ਜਿਹੜਾ ਮੌਜੂਦਾ MC Harvinder Singh Gokal ਨਗਰ ਦਾ ਹੈਗਾ, ਉਹ ਉਹਦਾ ਮੌਜੂਦਾ MC ਦਾ ਮੁੰਡਾ, ਆਪ ਪਾਰਟੀ ਦੇ ਨਾਲ ਇਹ ਰਿਲੇਟਡ ਸੀਗਾ ਹਰਵਿੰਦਰ ਸਿੰਘ। ਜਦੋਂ ਪਤਾ ਲੱਗਿਆ ਕਿ ਆਮ ਪਾਰਟੀ ਨਾਲ ਰਿਲੇਟਡ ਹੈ ਔਰ ਇਹਦੇ ਵਿੱਚ ਮੌਜੂਦਾ ਜਿਹੜੇ MLA ਹੈਗੇ, ਜਿਨ੍ਹਾਂ ਦੀ ਕਨਸਟੀਚੁਐਂਸੀ ਹੈਗੀ ਹੈ, ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ MLA ਸਾਹਿਬ ਦੇ ਨੋਟਿਸ 'ਚ ਜਦੋਂ ਇਹ ਗੱਲ ਆਈ ਤੇ ਉਹਨਾਂ ਨੇ ਫੌਰੀ ਤੌਰ ਤੇ ਸਾਨੂੰ ਇਹ ਕਿਹਾ ਕਿ ਇਹ ਸਾਡੀ ਕੋਈ ਵੀ ਬੰਦਾ ਜੇ ਗਲਤ ਕੰਮ ਕਰਦਾ, ਚਾਹੇ ਉਹ ਆਮ ਪਾਰਟੀ ਦਾ ਚਾਹੇ ਕੁਝ ਵੀ ਹੈ, ਸਾਡੀ ਪਾਰਟੀ ਨਾਲ ਰਿਲੇਟਡ ਹੈ, ਤੇ ਅਸੀਂ ਇਮੀਡੀਏਟ ਜਿਹੜਾ ਹੈਗਾ ਉਹ ਤੁਸੀਂ ਐਕਸ਼ਨ ਲਓ। ਠੀਕ ਹੈ ਜੀ। ਅਸੀਂ ਉਹ ਆਲਰੇਡੀ ਪਹਿਲਾਂ ਹੀ ਇਹ ਕੰਮ ਕਰ ਰਹੇ ਹਾਂ, ਲੇਕਿਨ ਹਰਵਿੰਦਰ ਸਿੰਘ ਜਿਹੜਾ ਆਮ ਪਾਰਟੀ ਨਾਲ ਰਿਲੇਟਡ ਹੈ, ਮੌਜੂਦਾ MC ਹੈ, ਇਹਦੇ ਖਿਲਾਫ ਪੁੱਛਗਿੱਛ 'ਚ ਇਹਦੇ ਮੁੰਡੇ ਦੇ ਕੋਲੋਂ ਅਸੀਂ ਕੁਝ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਲਿਆ, ਉਹਦੇ ਤੇ ਅਸੀਂ ਗੰਭੀਰਤਾ ਨਾਲ ਜਿਹੜੀ ਹੈਗੀ ਆ ਉਹ ਜਾਂਚ ਕਰਾਂਗੇ ਤੇ ਫਰਦਰ ਅੱਗੇ ਇਨਵੈਸਟੀਗੇਸ਼ਨ ਇਹ ਤੇ ਜਾਰੀ ਹੈ। ਤੇ ਸਰਕਾਰ ਵੱਲੋਂ ਵੀ ਸਾਨੂੰ ਸਖਤ ਹਦਾਇਤਾਂ ਦੇ ਨੇ, MLA ਸਾਹਿਬ ਵੱਲੋਂ ਵੀ, ਆਮ ਪਾਰਟੀ ਦਾ ਹੋਵੇ, ਕੋਈ ਹੋਵੇ, ਸਾਡੀ ਪਾਰਟੀ ਦਾ ਕੋਈ ਵੀ ਬੰਦਾ ਗਲਤ ਕੰਮ ਕਰਦਾ, ਉਹਦੇ ਤੇ ਇਮੀਡੀਏਟ ਕਾਨੂੰਨ ਦੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।